ਕਹਿੰਦੇ ਤੁਸੀਂ ਆਪਣੇ ਕੰਡਕਟਰਾਂ ਨੂੰ ਘਰ ਵਾਲੀਆਂ ਦੇ ਗੁਰ ਵੀ ਦੱਸਦੇ ਆ।
ਘਰ ਵਾਲੀਆਂ ਦੇ ਗੁਰ ਤਾਂ ਮੈਂ ਇਦਾਂ ਦੱਸੇ ਵੀ ਇੱਕ ਵਾਰੀ ਇੱਕ ਮੇਰਾ ਕੰਡਕਟਰ ਆ ਕੇ ਮੈਨੂੰ ਕਹਿੰਦਾ ਵੀ ਯਾਰ ਅੰਕਲ, ਵੀ ਮੇਰੇ ਘਰ ਵਾਲੀ ਖਰਚਾ ਬਹੁਤ ਕਰਦੀ ਹੈ।
ਹੂੰ। ਅੱਛਾ।
ਮੈਂ ਕਿਹਾ ਮੱਲ ਕਿੰਨਾ ਕੁ ਕਰਦੀ ਹੈ? ਕਹਿੰਦਾ ਮੈਂ ਮਾਂ ਬਾਪ ਦਾ ਇਕੱਲਾ ਬੱਚਾ ਹੈ ਤੇ ਮੈਨੂੰ ਕਹਿਣ ਲੱਗਿਆ ਵੀ ਮੈਂ ਮਾਂ ਬਾਪ ਤੋਂ ਚੋਰੀ ਘਰ ਵਾਲੀ ਨੂੰ 7000 ਰੁਪਈਆ ਦੇਤਾ ਵੀ ਚੱਲ ਕੋਈ ਨਹੀਂ, ਅੜਦੇ ਤੁੜਦੇ ਨੂੰ ਇਹ ਵਰਤ ਲਈ।
ਹੂੰ।
ਪਰ ਕਹਿੰਦਾ 7 ਦਿਨ ਨਹੀਂ ਲੰਘੇ, ਕਹਿੰਦਾ ਮੈਨੂੰ ਕਹਿੰਦੀ ਦਈ ਪੈਸੇ। ਕਹਿੰਦਾ ਮੈਂ ਉਹਨੂੰ ਪੁੱਛਿਆ ਵੀ ਜਿਹੜੇ 7000 ਰੁਪਈਆ ਦੇ ਤਾ ਉਹ ਕਿੱਥੇ ਗਿਆ?
ਹੂੰ।
ਤਾਂ ਉਹ ਕਹਿਣ ਲੱਗੀ, ਕਹਿੰਦੀ ਉਹਦੇ ਤਾਂ ਮੈਂ ਵਾਲ ਡਾਈ ਕਰਾ ਲਏ ਸਿੱਧੇ ਜੇ। ਮੈਂ ਕਿਹਾ ਮੱਲ ਫਿਰ ਤਾਂ ਖਰਚਾ ਜ਼ਿਆਦਾ ਕਰਦੀ ਹੈ।
ਅੱਛਾ।
ਮੈਂ ਕਿਹਾ ਜਨਾਨੀ ਕੋਈ ਵੀ ਹੋਵੇ ਕਦੀ ਡੰਡੇ ਨਾਲ ਨਹੀਂ ਸਿੱਧੀ ਹੁੰਦੀ, ਗੁੱਸੇ ਨਾਲ ਨਹੀਂ, ਪਿਆਰ ਗੱਲ ਹੋ ਜੂਗੀ। ਕਹਿੰਦਾ ਫਿਰ ਦੱਸ ਕੋਈ ਤੇਰੇ ਕੋਲ ਪੁਰਾਣਾ ਤਜਰਬਾ ਹੈਗਾ? ਮੈਂ ਕਿਹਾ ਜਦੋਂ ਤੁਸੀਂ ਇਕੱਲੇ ਹੋਵੋਗੇ ਨਾ, ਮੈਂ ਘਰ ਵਾਲੀ ਨੂੰ ਕਹੀਂ ਵੀ ਮੇਰੀ ਹੈ 20,000 ਰੁਪਏ ਤਨਖਾਹ, ਵੀ ਚਾਹੇ ਤੈਨੂੰ 15 ਤਰੀਕ ਤੱਕ ਮੁਕਾ ਲਈ, ਚਾਹੇ ਮੁਕਾ ਲਈ 30 ਤਰੀਕ ਤੱਕ, ਵੀ ਜਿੱਦਣ ਪੈਸੇ ਮੁੱਕ ਗਏ ਮੰਗਣ ਤੈਂ ਜਾਣਾ ਕਿਸੇ ਦਾ, ਮੈਂ ਨਹੀਂ ਜਾਣਾ।
ਹੂੰ। ਹੂੰ।
ਤਾਂ ਉਹੀ ਕਨੈਕਟਰ ਮੇਰੇ ਕੋਲ 6 ਮਹੀਨੇ ਬਾਅਦ ਫੇਰ ਡਿਊਟੀ ਲੱਗੀ। ਮੈਂ ਉਹ ਜਿਹੜੀ ਮੈਂ ਤੈਨੂੰ ਦਵਾਈ ਦਈ ਤੀ ਉਹਦਾ ਕੋਈ ਫਰਕ ਪਿਆ? ਕਹਿੰਦਾ ਅੰਕਲ 5-500 ਦੇ ਨੋਟਾਂ ਦੀਆਂ ਬੱਤੀਆਂ ਬਣਾ ਕੇ ਰੱਖਣ ਲੱਗ ਗਈ। ਕਹਿੰਦਾ ਮੈਂ ਕਹਾ ਸੂਟ ਸਵਾ ਲਿਆ?
ਅੱਛਾ।
ਕਹਿੰਦੀ ਹਜੇ ਹੈਗੇ ਆ। ਵੀ ਜਾਣੀ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਬੱਚੇ ਨੂੰ ਆਪ ਖਰਚਾ ਕਰਨ ਲੱਗ ਜੇ ਤਾਂ ਇਹਦੇ ਵਿੱਚ ਪਤਾ ਲੱਗ ਜਾਂਦਾ ਵੀ 500 ਦਾ ਨੋਟ ਬਣਦਾ ਕਿੱਕਣਾ।
ਅੱਛਾ, ਘਰ ਵਾਲੀ ਸੇਵਿੰਗ ਤੇ ਲਾਤੀ।
ਵੀ।